ਤੁੰਗਾ ਦੀ ਟੈਂਕੀ ਗਮਾਚ ਗਈ ਸੀ। ਉਹ ਕੱਲ ਇੱਥੇ ਬਾਜਵਾ ਢਾਬਾ ਤੇ ਮੀਟਿੰਗ ਹੋਈ ਸੀ Gurlal Ghanour ਜੀ ਦੀ। ਉਹਨਾਂ ਨੇ ਇੱਕ 11 ਮੈਂਬਰੀ ਕਮੇਟੀ ਬਣਾਈ ਸੀ। ਉਹਦੇ ਵਿੱਚੋਂ ਟੀਮ ਦੇ ਵਿੱਚੋਂ ਸਾਨੂੰ 2 ਮੈਂਬਰ ਦਿੱਤੇ ਗਏ। ਉਹਨਾਂ ਦੀ ਕੋਸ਼ਿਸ਼ ਸਦਕਾ ਸਾਨੂੰ ਉਹ ਟੈਂਕੀ ਅੱਜ ਮਿਲ ਚੁੱਕੀ ਆ। ਮੰਤਰੀ ਸਾਹਿਬ ਦੇ ਪੀਏ ਸਾਡੇ ਨਾਲ ਨੇ, ਇਹਨਾਂ ਦਾ ਵੀ ਧੰਨਵਾਦ ਆ। ਬਾਈ ਜੀ ਸਾਡੇ ਨਾਲ ਨੇ, ਚੇਅਰਮੈਨ
ਚੇਅਰਮੈਨ।
ਸਾਹਿਬ ਸਾਡੇ ਨਾਲ ਨੇ ਤੇ ਹੋਰ ਬਹੁਤ ਪਿਆਰ ਸਤਿਕਾਰ ਸਾਨੂੰ ਮਿਲਿਆ। ਜਿੰਨੀ ਟੀਮ ਇਹਨਾਂ ਨੇ ਸਾਡੇ ਵਾਸਤੇ ਜ਼ੋਰ ਲਾਇਆ, ਇਹਨਾਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। Gurlal Ghanour ਜੀ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਾਡੀ ਟੈਂਕੀ ਭਾਲ ਕੇ ਦਿੱਤੀ।
ਰਾਜਪੁਰੇ ਬਾਈਪਾਸ।
ਰਾਜਪੁਰਾ ਬਾਈਪਾਸ ਦੇ ਨਜ਼ਦੀਕ ਕੂੜਾ
ਕਮੇਟੀ ਦਾ ਡੰਪ ਹੈ ਇਹ, ਕਮੇਟੀ ਦਾ ਡੰਪ ਹੈ।
ਕੂੜਾ ਦਾ
ਕਮੇਟੀ ਦਾ ਡੰਪ ਹੈ ਜੀ। ਕਿਹੜੀ ਕਮੇਟੀ ਦਾ?
ਹਾਂ, ਰਾਜਪੁਰ ਕਮੇਟੀ ਦਾ।
ਰਾਜਪੁਰਾ ਕਮੇਟੀ ਦਾ ਇਹ ਡੰਪ ਆ ਜੀ। ਉਹਦੇ ਵਿੱਚੋਂ ਸਾਨੂੰ ਟੈਂਕੀ ਮਿਲੀ ਇਹ। ਤੇ ਇੰਨੀ ਉਹਨਾਂ ਦੀ ਜੀ ਜੋ ਵੀ ਕੈਮਰੇ ਦੇ ਵਿੱਚੋਂ ਇਹ ਟੈਂਕੀ ਛੱਡ ਕੇ ਗਿਆ ਟਰੈਕਟਰ ਰਾਹੀਂ, ਉਹ ਟਰੈਕਟਰ ਦੀ ਛਾਨਬੀਨ ਕਰਕੇ ਉਹ ਬੰਦੇ ਤੇ ਕਾਰਵਾਈ ਕਰੀ ਜਾਵੇ, ਅੱਗੇ ਤੋਂ ਜੋ ਬੰਦੇ ਨੂੰ ਸਬਕ ਮਿਲ ਜੇ।
ਉਹਨਾਂ ਦੇ ਕਾਰਵਾਈ ਦੀ ਮੰਗ ਕਰਦੇ ਹਾਂ।
ਧਰਨੇ 'ਚੋਂ ਹੋਰ ਸਮਾਨ ਬਹੁਤ ਚੋਰੀ ਹੋਇਆ ਬਹੁਤ।
ਧੰਨਵਾਦ।
ਕੋਈ ਦਿੱਕਤ ਵਾਲੀ ਗੱਲ ਨਹੀਂ ਵੀਰੇ।